ਆਪਣੇ ਜਿਹੜੇ ਸਰਵੇ ਆ, ਉਹਦੇ ਮੁਤਾਬਕ charanjit singh channi ਜਿੱਤ ਰਹੇ ਆ ਔਰ ਨਾ ਸਿਰਫ ਉਹ ਜਿੱਤ ਰਹੇ ਆ, ਉਹ ਕਾਫੀ ਕੁਝ ਵੱਡਾ ਵੀ ਉੱਥੋਂ ਕਰਨਗੇ। ਹਾਲਾਂਕਿ ਬਹੁਤ ਲੋਕ ਕਹਿੰਦੇ ਆ ਕਿ ਉੱਥੇ ਮੁਕਾਬਲਾ ਹੈ, ਠੀਕ ਆ, ਮੈਂ ਇਹ ਤੋਂ ਵੀ ਇਨਕਾਰ ਨਹੀਂ ਕਰਦਾ, ਕਿਸੇ ਕਿਸੇ ਸੀਟ ਤੇ ਮੁਕਾਬਲਾ ਹੋ ਸਕਦਾ, ਪਰ ਓਵਰਆਲ charanjit singh channi ਦਾ ਜਿਹੜਾ ਕਰੇਜ਼ ਆ, ਉਹ ਲੋਕਾਂ 'ਚ ਦੇਖਣ ਨੂੰ ਮਿਲਿਆ। ਔਰ ਰਿੰਕੂ ਹੋਰਾਂ ਦੇ ਹੱਕ ਦੇ ਵਿੱਚ ਉੱਥੇ ਇੱਕ ਹੀ ਗੱਲ ਜਾਂਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਜਿਹੜੇ, ਉਹ ਉਹਨਾਂ ਦਾ ਜਿਹੜੀ ਵੀ ਵੋਟ ਹੈ, ਉਹੀ ਰਿੰਕੂ ਹੋਰਾਂ ਨੂੰ ਸ਼ਿਫਟ ਹੋਣੀ ਹੈ।
ਪਿਛਲੀ ਵਾਰ ਐਡਵੋਕੇਟ ਬਲਵਿੰਦਰ ਮੇਰੇ ਖਿਆਲ 2 ਲੱਖ ਤੋਂ ਪਲੱਸ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਤਾਂ ਬਹੁਤ ਜ਼ਿਆਦਾ ਵੋਟ ਲੈ ਜਾਂਦੇ ਨੇ।
ਨਹੀਂ, ਐਤਕੀ ਵੀ ਜਾਣਗੇ ਵਧੀਆ ਵੋਟ ਤਾਂ। ਬਲਵਿੰਦਰ ਕੁਮਾਰ ਹੀ ਇੱਕੋ ਇੱਕ ਕੈਂਡੀਡੇਟ ਸੀ ਜਿਨ੍ਹਾਂ ਦਾ ਪ੍ਰਚਾਰ ਮੈਨੂੰ ਲੱਗਿਆ ਕਿ ਪ੍ਰਚਾਰ ਹੈ ਹੋਣਾ ਚਾਹੀਦਾ। ਉਹਨਾਂ ਦੇ ਪ੍ਰਚਾਰ ਦੇ ਵਿੱਚ ਆਪਦੀ ਪੜ੍ਹਾਈ ਦੀ ਗੱਲ ਸੀ, ਮੁੱਦਿਆਂ ਦੀ ਗੱਲ ਸੀ, ਜੋ ਕਿ ਬਹੁਤ ਸ਼ਾਨਦਾਰ ਹੈ, ਸੋਹਣੇ ਢੰਗ ਨਾਲ ਲੜਿਆ। ਪਰ ਯਾਰ charanjit singh channi brand ਬਹੁਤ ਵੱਡੇ ਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਹੁਣ ਗੱਲ ਕਰਾਂਗੇ ਜਲੰਧਰ ਸੀਟ ਦੀ। ਜਲੰਧਰ ਸੀਟ ਜਿਹੜੀ ਤਿਤਲੀਆਂ ਦੀ ਸੀਟ ਮੰਨੀ ਗਈ ਆ, ਚਾਹੇ ਉਹ ਰਿੰਕੂ ਹੋਣ, ਚਾਹੇ ਟੀਨੂ ਹੋਣ, ਚਾਹੇ ਮਹਿੰਦਰ ਸਿੰਘ ਕੇਪੀ ਹੋਣ, ਪਰ ਉੱਥੇ ਜਿਹੜੇ ਦੋ ਉਮੀਦਵਾਰ ਨੇ ਆਪਣੀਆਂ ਕੋਰ ਪਾਰਟੀਆਂ ਤੋਂ ਨੇ, ਉਹਨਾਂ ਆਪਣੀਆਂ ਹੀ ਪਾਰਟੀਆਂ ਤੋਂ ਖੜੇ ਹੋਏ ਨੇ, ਉਹਨਾਂ ਨੇ ਕੈਂਡੀਡੇਟ ਲਿਆਂਦੇ ਨਹੀਂ ਦੂਜੀਆਂ ਪਾਰਟੀਆਂ ਵਾਂਗੂ ਉਧਾਰੇ। ਤਾਂ ਉਹਨੇ charanjit singh channi ਤੇ ਐਡਵੋਕੇਟ ਬਲਵਿੰਦਰ ਜਿਹੜੇ ਬਸਪਾ ਤੋਂ ਨੇ। ਗੱਲਬਾਤ ਕਰਾਂਗੇ ਜਲੰਧਰ ਸੀਟ ਤੇ ਕਿ ਜਲੰਧਰ ਸੀਟ ਤੇ ਕੌਣ ਜਿੱਤ ਰਿਹਾ। ਤਾਂ ਮੇਰੇ ਨਾਲ ਬਾਈ ਨਵਰੀਤ ਨੇ, ਗੱਲਬਾਤ ਕਰਦੇ ਹਾਂ। ਨਵਰੀਤ ਬਾਈ, ਸਿੱਧਾ ਸਪਸ਼ਟ ਇੱਕ ਟਿੱਪਣੀ ਕਿ ਜਲੰਧਰ ਸੀਟ ਕਿਹਦੇ ਹਿੱਸੇ ਜਾ ਰਹੀ ਹੈ?
ਦੇਖੋ ਗਗਨ, ਆਪਣੇ ਜਿਹੜੇ ਸਰਵੇ ਆ, ਉਹਦੇ ਮੁਤਾਬਕ charanjit singh channi ਜਿੱਤ ਰਹੇ ਆ ਔਰ ਨਾ ਸਿਰਫ ਉਹ ਜਿੱਤ ਰਹੇ ਆ, ਉਹ ਕਾਫੀ ਕੁਝ ਵੱਡਾ ਵੀ ਉੱਥੋਂ ਕਰਨਗੇ। ਸਰਕਾਰ ਦੀ ਤਾਕਤ ਸੁਭਾਵਿਕ ਆ, ਟੀਨੂ ਹੋਰਾਂ ਕੋਲ ਆ, pawan kumar tinu ਆ ਜਿਹੜੇ ਹਨਾ, ਆਦਮਪੁਰ ਤੋਂ ਪਹਿਲਾਂ ਵਿਧਾਇਕ ਰਹੇ ਆ, ਉਹਨਾਂ ਕੋਲੇ ਆ। ਤੇ ਜਿਹੜੀ ਸੈਂਟਰ ਸਰਕਾਰ ਹੈ, ਮੋਦੀ ਸਾਹਿਬ ਦਾ ਕਰਿਸ਼ਮਾ ਜਿਹੜਾ ਉਹਨਾਂ ਦੇ ਚਿਹਰੇ ਦਾ, ਉਹ ਹੈਗਾ ਰਿੰਕੂ ਹੋਰਾਂ ਦੇ ਕੋਲ। ਪਰ charanjit singh channi ਆਪਦੇ ਆਪ ਦੇ ਵਿੱਚ ਜਿੱਡੇ ਵੱਡੇ ਬ੍ਰਾਂਡ ਆ ਪੰਜਾਬ ਦੇ ਵਿੱਚ, ਉਹ ਜਲੰਧਰ ਸੀਟ ਦੇ ਉੱਤੇ ਜਾ ਕੇ ਤੁਹਾਨੂੰ ਦੇਖਣ ਨੂੰ ਮਿਲਦਾ ਕਿ charanjit singh channi ਦਾ ਲੋਕਾਂ 'ਚ ਕਰੇਜ਼ ਹੈ ਤੇ ਉਹ ਇੱਕ ਪਾਸੜ ਜੀ ਸੀਟ ਕੱਢ ਰਹੇ ਆ। ਹਾਲਾਂਕਿ ਬਹੁਤ ਲੋਕ ਕਹਿੰਦੇ ਆ ਕਿ ਉੱਥੇ ਮੁਕਾਬਲਾ ਹੈ, ਠੀਕ ਆ, ਮੈਂ ਇਹ ਤੋਂ ਵੀ ਇਨਕਾਰ ਨਹੀਂ ਕਰਦਾ, ਕਿਸੇ ਕਿਸੇ ਸੀਟ ਤੇ ਮੁਕਾਬਲਾ ਹੋ ਸਕਦਾ, ਪਰ ਓਵਰਆਲ charanjit singh channi ਦਾ ਜਿਹੜਾ ਕਰੇਜ਼ ਹੈ, ਉਹ ਲੋਕਾਂ 'ਚ ਦੇਖਣ ਨੂੰ ਮਿਲਿਆ ਔਰ ਸਾਡੇ ਸਰਵੇ ਦੇ ਮੁਤਾਬਕ charanjit singh channi ਬੜੇ ਆਰਾਮ ਦੇ ਨਾਲ ਜਲੰਧਰ ਜਿੱਤ ਰਹੇ ਆ।
ਤੁਸੀਂ ਰਿੰਕੂ ਦੀ ਗੱਲ ਕੀਤੀ, ਤੁਸੀਂ ਤਾਂ ਕਿਹਾ ਇੱਕ ਤਾਂ ਮੋਦੀ ਦਾ ਜਾਦੂ ਉਹਨਾਂ ਦੇ ਫੇਵਰ ਦੇ ਵਿੱਚ, ਪਰ ਦੂਜਾ ਉਹ ਪਾਸਵਰਡ ਵੀ ਹੈ ਜਿਹੜਾ bhagwant mann ਤੋਂ ਲੈ ਗਏ ਸੀ।
<laughs> ਨਹੀਂ ਚਲੋ ਤੁਸੀਂ ਉਹਨਾਂ ਦੀ ਇੰਟਰਵਿਊ ਕਰੀ ਹੈ, ਤੁਸੀਂ ਵੱਧ ਜਾਣਦੇ ਹੋਵੋਗੇ, ਪਰ ਮੈਨੂੰ ਤਾਂ ਲੱਗਦਾ ਵੀ ਰਿੰਕੂ ਹੋਰਾਂ ਦੇ ਹੱਕ ਦੇ ਵਿੱਚ ਉੱਥੇ ਇੱਕ ਹੀ ਗੱਲ ਜਾਂਦੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਜਿਹੜੇ, ਉਹ ਉਹਨਾਂ ਦਾ ਜਿਹੜੀ ਵੀ ਵੋਟ ਹੈ, ਉਹੀ ਰਿੰਕੂ ਹੋਰਾਂ ਨੂੰ ਸ਼ਿਫਟ ਹੋਣੀ ਹੈ। ਆਪਦੀ ਉਹਨਾਂ ਦੀ ਵੋਟ ਜਿਵੇਂ ਵੈਸਟ ਹੈ, ਜਲੰਧਰ ਵੈਸਟ ਹੈ, ਜਲੰਧਰ ਵੈਸਟ ਦੇ ਵਿੱਚੋਂ ਚੰਗੀ ਵੋਟ ਇਸ ਕਰਕੇ ਵੀ ਲਿਜਾ ਸਕਦੇ ਆ ਕਿਉਂਕਿ ਉਹਨਾਂ ਦਾ ਆਪਦਾ ਹਲਕਾ ਹੈ। ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਸੀ ਉਹ ਵੀ ਨਾਲ ਆ ਗਿਆ। ਹਾਲਾਂਕਿ ਮੈਂ ਇਹ ਮੰਨਦਾ ਸ਼ੀਤਲ ਅੰਗੁਰਾਲ ਨਾਲੋਂ ਰਿੰਕੂ ਹੋਰਾਂ ਦੀ ਆਪਦਾ ਆਧਾਰ ਹੈ ਜਿਹੜਾ, ਉਹ ਜਲੰਧਰ ਵੈਸਟ 'ਚ ਜ਼ਿਆਦਾ ਹੈ।
ਜੇ ਦੇਖਿਆ ਜਾਵੇ, ਪਰ ਓਵਰਆਲ ਜਿਹੜੀ ਇਹ ਮਾਹੌਲ ਹੈ ਇਹ ਚੰਨੀ ਦੇ ਹੱਕ 'ਚ ਹੀ ਹੈ।
ਪਰ ਤੁਸੀਂ ਇੰਨਾ ਕਲੀਅਰ ਕੱਟ ਕਿਵੇਂ ਕਹਿ ਸਕਦੇ ਹੋ ਕਿ ਹੋ ਸਕਦਾ 9 ਦੇ ਵਿੱਚੋਂ ਕਿਸੇ ਇੱਕ ਅੱਧੇ ਹਲਕੇ ਤੇ ਕੋਈ ਫਾਈਟ ਹੋਵੇ, ਪਰ ਜਿਹੜੀ ਓਵਰਆਲ ਦੇਖਦੇ ਹੋ ਤੁਸੀਂ ਬਹੁਤ ਸੌਖਾ ਕਹਿੰਦਾ ਕਿ ਚੰਨੀ 'ਚ ਇਹੋ ਜਿਹੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਜਾਂਦੀਆਂ ਨੇ?
ਗਗਨ, ਜਲੰਧਰ ਦਲਿਤ ਡੋਮੀਨੈਂਸ ਵਾਲੀ ਸੀਟ ਹੈ, ਇੱਥੇ ਦਲਿਤ ਵਰਗ ਦੀ ਗਿਣਤੀ ਵੀ ਕਾਫੀ ਹੈ ਤੇ ਉਹਨਾਂ ਦਾ ਪ੍ਰਭਾਵ ਵੀ ਦੇਖਣ ਨੂੰ ਮਿਲਦਾ ਹੈ। ਦਲਿਤ ਵਰਗ ਦੇ ਕੁਝ ਵੱਡੇ ਡੇਰੇ ਆ ਜਿਹੜੇ ਸੈਂਟਰ ਹੈ, ਉਹ ਵੀ ਇੱਥੇ ਆਉਂਦੇ ਆ। ਚਰਨਜੀਤ ਸਿੰਘ ਚੰਨੀ ਹੈ ਜਿਹੜੇ, ਇਹ ਦਲਿਤ ਵਰਗ ਦੇ ਇੱਕ ਕਾਫੀ ਵੱਡੇ ਬ੍ਰਾਂਡ ਹੈ। ਵੈਸੇ ਤਾਂ ਇਹ ਵੀ ਹੁਣ ਚਰਨਜੀਤ ਸਿੰਘ ਚੰਨੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਜਲੰਧਰ 'ਚ ਇਕੱਲੇ ਦਲਿਤ ਵਰਗ ਦੀ ਵੋਟ ਪਊਗੀ। ਚਰਨਜੀਤ ਸਿੰਘ ਚੰਨੀ, ਮੈਂ ਪਹਿਲਾਂ ਵੀ ਪਿਛਲੀ ਇੱਕ ਇੰਟਰਵਿਊ 'ਚ ਵੀ ਕਿਹਾ ਸੀ, ਇੱਕੋ ਇੱਕ ਲੀਡਰ ਨੇ ਦਲਿਤ ਵਰਗ ਦੇ ਜਿਨ੍ਹਾਂ ਦਾ ਜਨਰਲ ਕਲਾਸ 'ਚ ਵੀ ਕਰੇਜ਼ ਹੈ। ਨਹੀਂ, ਅਕਸਰ ਇੱਕ ਵਰਗ ਦੇ ਹੁੰਦੇ ਆ ਲੀਡਰ, ਆਪਾਂ ਦੇਖਿਆ ਹੀ ਆ ਪੁਰਾਣੇ।
ਨਹੀਂ, ਮੈਂ ਸਿੱਧਾ ਹੀ ਕਹਿ ਲੈਣਾ ਕਿ ਮੈਂ ਜੱਟਾਂ ਜ਼ਿਮੀਂਦਾਰਾਂ ਦੇ ਵਿੱਚ ਜਾਂਦੇ, ਉਹ ਕਹਿੰਦੇ ਆ ਵੀ ਸਾਨੂੰ ਅੱਜ ਤੱਕ ਜੇ ਕਿਸੇ ਸਭ ਤੋਂ ਵੱਧ ਮੁਆਵਜ਼ਾ ਕਿਸੇ ਉਮੀਦਵਾਰ ਨੇ, ਸੀਐਮ ਨੇ ਦਿੱਤਾ, ਉਹ ਤਾਂ ਚਰਨਜੀਤ ਸਿੰਘ ਚੰਨੀ ਨੇ 18,700 ਰੁਪਏ ਦਿੱਤਾ ਉਹਨਾਂ ਨੇ।
ਹਾਂ ਬਿਲਕੁਲ, ਜੱਟਾਂ 'ਚ ਕਰੇਜ਼ ਹੈਗਾ, ਕਿਸਾਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕਰੇਜ਼ ਵੀ ਆ, ਇੱਕ ਹਮਦਰਦੀ ਵੀ ਆ ਵੀ ਯਾਰ ਜਦੋਂ ਇਹ ਬੰਦਾ ਸੀਗਾ ਤਾਂ ਇਹਨੇ ਸਾਡੇ ਲਈ ਕਾਫੀ ਕੁਝ ਕੀਤਾ, ਤੇ ਹੁਣ ਵਾਲੇ ਮੁੱਖ ਮੰਤਰੀ ਦੇ ਨਾਲ ਉਹਨਾਂ ਦਾ ਜਿਹੜਾ ਰੋਸਾ ਵੀ, ਇਹ ਵੀ ਚਰਨਜੀਤ ਸਿੰਘ ਚੰਨੀ ਨੂੰ ਇੱਕ ਫਾਇਦਾ ਦਿੰਦਾ। ਤੇ ਜਲੰਧਰ ਦੇ ਵਿੱਚ ਇੱਕ ਗਗਨ ਇਹ ਵੀ ਤਾਂ ਦੇਖੋ ਨਾ, ਓਰੀਜਨਲ ਕੈਂਡੀਡੇਟ ਕਿੰਨੇ ਆ? ਉਹ ਤਾਂ BSP ਕੋਲੇ ਸੀਗਾ ਜਾਂ ਚਰਨਜੀਤ ਸਿੰਘ ਚੰਨੀ ਸੀ, ਬਾਕੀ ਤਾਂ ਕਿਸੇ ਨੇ ਕੋਈ, ਹਾਂ ਬਾਕੀ ਤਾਂ ਕਿਸੇ ਦਾ ਧਾਰਾ ਫੜ ਲਿਆ, ਧਾਰੇ ਤਾਂ ਮਤਲਬ ਧਾਰੇ ਤਾਂ ਨਹੀਂ ਕਹਿ ਸਕਦੇ, ਕਿਸੇ ਦੇ ਘਰੋਂ ਲਿਆਂਦਾ ਹਨਾ, ਹਾਂ ਹੱਕ ਲਿਆਂਦਾ।
ਉਧਾਰੇ ਨੇ ਕਨਵਰਸ਼ਨ ਕਰ ਲਈ, ਕਨਵਰਸ਼ਨ।
ਹਾਂ ਚਲੋ, ਮੈਂ ਤਾਂ ਆਪਣੀ ਆਪਣੀ ਭਾਸ਼ਾ 'ਚ ਦੇਸੀ 'ਚ ਬੋਲਦਾ ਜ਼ਿਆਦਾ, ਮਲਵਈ 'ਚ ਵੀ ਕੋਈ ਕਿਸੇ ਨੇ ਕਿਸੇ ਦੇ ਪਾਰਟੀ 'ਚੋਂ ਹੱਕ ਲਿਆਂਦਾ, ਕਿਸੇ ਨੇ ਕਿਸੇ ਦੀ ਪਾਰਟੀ 'ਚੋਂ। ਤਾਂ ਦੋ ਹੀ ਮੂਲ ਕੈਂਡੀਡੇਟ ਆ। ਬਸਪਾ ਵੀ ਚੰਗੀ ਵੋਟ ਆ ਜਾਊਗੀ, ਪਰ ਮੈਨੂੰ ਲੱਗਦਾ ਚਰਨਜੀਤ ਸਿੰਘ ਚੰਨੀ ਬਸਪਾ ਦੀ ਵੋਟ 'ਚ ਵੀ ਚੰਗੀ ਆ ਜਿਹੜੀ ਉਹਦੀ ਵੋਟ 'ਚ ਪਾੜ ਉਹ ਲਾਉਣਗੇ।
ਪਰ ਪਿਛਲੀ ਵਾਰ ਐਡਵੋਕੇਟ ਬਲਵਿੰਦਰ ਮੇਰਾ ਖਿਆਲ 2 ਲੱਖ ਤੋਂ ਪਲੱਸ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ, ਤਾਂ ਬਹੁਤ ਜ਼ਿਆਦਾ ਵੋਟ ਲੈ ਜਾਂਦੇ ਨੇ।
ਨਹੀਂ, ਐਤਕੀ ਵੀ ਲਿਜਾਣਗੇ ਵਧੀਆ ਵੋਟ ਤਾਂ। ਬਲਵਿੰਦਰ ਕੁਮਾਰ ਹੀ ਇੱਕੋ ਇੱਕ ਕੈਂਡੀਡੇਟ ਸੀ ਜਿਨ੍ਹਾਂ ਦਾ ਪ੍ਰਚਾਰ ਮੈਨੂੰ ਲੱਗਿਆ ਕਿ ਪ੍ਰਚਾਰ ਹੈ ਹੋਣਾ ਚਾਹੀਦਾ। ਉਹਨਾਂ ਦੇ ਪ੍ਰਚਾਰ ਦੇ ਵਿੱਚ ਆਪਦੀ ਪੜ੍ਹਾਈ ਦੀ ਗੱਲ ਸੀ, ਮੁੱਦਿਆਂ ਦੀ ਗੱਲ ਸੀ, ਜੋ ਕਿ ਬਹੁਤ ਸ਼ਾਨਦਾਰ ਹੈ, ਸੋਹਣੇ ਢੰਗ ਨਾਲ ਲੜਿਆ। ਪਰ ਯਾਰ ਚਰਨਜੀਤ ਸਿੰਘ ਚੰਨੀ ਬ੍ਰਾਂਡ ਬਹੁਤ ਵੱਡੇ ਆ। ਉਹ ਇਹ ਵੀ ਇੱਕ ਬ੍ਰਾਂਡ ਪਾਵਰ ਦਾ ਵੀ ਹੁੰਦਾ ਨਾ, ਪੰਜਾਬ ਦਾ ਪਹਿਲਾ ਦਲਿਤ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਹ ਕੋਈ ਛੋਟੀ ਗੱਲ ਥੋੜ੍ਹੀ ਹੈ। ਉਹਨਾਂ ਨੇ ਦਲਿਤ ਵਰਗ ਨੂੰ ਇੱਕ ਡਿਗਨਿਟੀ, ਇੱਕ ਮਾਣ ਦਿੱਤਾ ਹੈ। ਜਿਹੜਾ ਮਾਣ ਦਾ ਮੁੱਦਾ ਨਾ ਜਦੋਂ ਕਿਸੇ ਲਈ ਵੀ ਬਣਦਾ ਕੋਈ, ਤਾਂ ਫਿਰ ਬੰਦੇ ਪਾਰਟੀਆਂ ਤੋਂ ਬਾਹਰੇ ਹੋ ਕੇ ਭੁਗਤੇ ਜਾਂਦੇ ਆ।
ਤੇ ਦੂਜੀ ਗੱਲ ਇਹ ਵੀ ਆ ਨਾ, ਲੋਕ ਇਹ ਵੀ ਸੋਚਦੇ ਆ ਕਿਤੇ ਨਾ ਕਿਤੇ ਕਿ ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਕਿ ਜਲੰਧਰ ਵਾਲਿਆਂ ਨੇ ਪਿਛਲੀ ਵਾਰ ਇਹ ਸੋਚਿਆ ਜਦੋਂ ਰਿੰਕੂ ਨੇ ਬਾਈਪੋਲ ਜਿੱਤੀ ਆ ਗਈ ਤਾਂ ਉਹਨਾਂ ਨੇ ਸੋਚਿਆ ਕਿ ਸਰਕਾਰ ਦੇ ਨਾਲ ਚਲੋ ਜੀ ਕੰਮ ਕਰਾ ਲਾਂਗੇ, ਪਰ ਫਿਰ ਦੂਜੇ ਪਾਸੇ ਲੋਕ ਉੱਥੇ ਇਹ ਵੀ ਤਾਂ ਸੋਚਦੇ ਆ ਨਾ ਕਿ ਅਸੀਂ ਐਮਪੀ ਕਿਉਂ ਚੁਣਨਾ, ਅਸੀਂ ਮੁੱਖ ਮੰਤਰੀ ਚੁਣੀਏ ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਕੋਲੇ ਵੱਡੀ ਜ਼ਿੰਮੇਵਾਰੀ ਵੀ ਹੋ ਸਕਦੀ ਹੈ ਪੰਜਾਬ ਦੇ ਵਿੱਚ।
ਨਹੀਂ ਗਗਨ, ਪਿਛਲੀ ਵਾਰ ਵੀ ਉਹ ਕੰਮ ਦੀ ਜਿਹੜੀ ਗੱਲ ਆ ਯਾਰ, ਮੁੱਦੇ ਨਾ ਬੰਦਿਆਂ ਦੇ ਨਾਲ ਵੀ ਬਦਲ ਜਾਂਦੇ ਆ।
charanjit singh channi ਆਏ ਆ ਤਾਂ ਹੋਰ ਮੁੱਦੇ ਆ, ਜਦੋਂ ਰਿੰਕੂ ਹੋਰੀ ਖੜੇ ਸੀ ਉਦੋਂ ਹੋਰ ਮੁੱਦੇ ਸੀਗੇ। ਮੁੱਦੇ ਬੰਦਿਆਂ ਦੇ ਨਾਲ ਬਦਲਦੇ ਆ, ਮੇਰਾ ਇਹ ਮੰਨਣਾ ਨਹੀਂ।
ਕਿਉਂਕਿ ਕਾਂਗਰਸ ਦੇ ਕੈਂਡੀਡੇਟ ਦੇ ਫਰਕ ਆ ਨਾ, ਕਰਮਜੀਤ ਕੌਰ ਚੌਧਰੀ ਹੋਣ ਤੇ ਚੰਨੀ ਹੋਣ, ਫਰਕ ਤੇ ਬਹੁਤ ਆ ਨਾ।
ਹਾਂ, ਜਿਵੇਂ ਆਪਾਂ ਆਮ ਆਦਮੀ ਪਾਰਟੀ ਬਾਰੇ ਨਹੀਂ ਕਿਹਾ ਸੀਗਾ ਵੀ ਆਮ ਆਦਮੀ ਪਾਰਟੀ ਨੂੰ ਜਿੰਨੀ ਵੀ ਵੋਟ ਪਊਗੀ ਉੱਥੇ ਜਲੰਧਰ ਦੇ ਵਿੱਚ, ਉਹ ਵੋਟ ਕਿਸੇ ਵੀ pawan kumar tinu ਹੋਰਾਂ ਦੀ ਨਹੀਂ, ਠੀਕ ਹੈ। ਹੋ ਸਕਦਾ 5, 10, 20 ਹਜ਼ਾਰ ਵੀ ਵੋਟ ਇਹਨਾਂ ਦੀ ਆਪਦੀ ਹੋਵੇ, ਆਪਦੀ ਹਲਕੇ ਦੀ ਹੋ ਸਕਦੀ ਆ, ਪਰ ਬਾਹਰ ਸਾਰਾ ਉਹ bhagwant mann ਹੈ।
ਆਪਦੇ ਹਲਕੇ ਦੀ ਉਹਨਾਂ
ਪਰ charanjit singh channi ਉਹ ਕੈਂਡੀਡੇਟ ਹੈ ਜਿਨ੍ਹਾਂ ਦੀ ਵੋਟ ਮੈਂ ਇਹ ਨਹੀਂ ਕਹਿ ਸਕਦਾ ਕਾਂਗਰਸ ਕਰਕੇ ਪੈ ਰਹੀ ਹੈ charanjit singh channi ਨੂੰ, ਮੈਂ ਉਹ ਕਹਿਣਾ ਉਹ ਵੋਟ ਪੈ ਹੀ ਜਾਣੀ ਸੀ, ਭਾਵੇਂ ਉਹ ਕਾਂਗਰਸ ਛੱਡੋ ਆਜ਼ਾਦ ਵੀ ਖੜੇ ਹੋ ਜਾਂਦੇ। ਉਹ ਇੱਕ ਮੈਨੂੰ ਲੱਗਦਾ ਵੱਡਾ ਫੈਕਟਰ ਆ। ਬਾਕੀ ਹਨੇਰੀ ਆ ਰਹੀ ਆ 4 ਤਰੀਕ ਨੂੰ, ਪਤਾ ਨਹੀਂ ਕਿਹਦੀ ਆਊ, ਪਰ ਮੈਨੂੰ ਲੱਗਦਾ ਜਲੰਧਰ 'ਚ ਚੰਨੀ ਚੰਨੀ ਦੀ ਹਨੇਰੀ ਆ ਸਕਦੀ ਆ।
ਸ਼ੁਕਰੀਆ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।